Star T V News.
Pastor Khadam Sahota ਜੀ, ਪਾਸਟਰ ਗੁਰਵੰਤ ਰਾਜਾ ਜੀ, ਪਾਸਟਰ ਸੁਖਦੇਵ ਗਿੱਲ ਜੀ, ਪਾਸਟਰ ਤਕਰੀਬਨ ਸਾਰੇ ਪਾਸਟਰ ਆ। ਅੱਜ ਅਸੀਂ ਇੱਕ ਹੰਗਾਮੀ ਮੀਟਿੰਗ ਇਕੱਤਰ ਹੋਏ ਆ ਵਿਸ਼ੇਸ਼ ਸੱਦੇ ਦੇ ਕਿ ਜਿਹੜਾ ਚੋਰ ਮੋਰੀ ਥਾਣੀ ਰਾਜ ਸਭਾ 'ਚ ਵੜਿਆ ਵਾ ਰਵਨੀਤ ਬਿੱਟੂ, ਜਿਹੜਾ ਕਿ ਹੁਣ ਆਰਐਸਐਸ ਦਾ ਚਮਚਾ ਬਣਿਆ, ਉਹਨੇ ਇੱਕ ਭੜਕਾਊ ਬਿਆਨ ਦਿੱਤਾ ਹੈ। ਉਹਨੇ ਕਿਹਾ ਕਿ ਜਿਹੜਾ ਆਰਐਸਐਸ ਨੇ ਪੈਸਾ ਬੀਤੇ ਦਿਨਾਂ ਦੇ ਵਿੱਚ ਇਕੱਠਾ ਕੀਤਾ ਸੀ, ਉਹ ਮਾਇਆਵਤੀ ਮਾਓਵਾਦੀਆਂ ਨੂੰ ਖਤਮ ਕਰਨ ਲਈ ਕੀਤਾ ਸੀ, ਉਹ ਖਤਮ ਹੋ ਗਿਆ। ਹੁਣ ਸਾਡਾ ਪੰਜਾਬ ਵੱਲ ਧਿਆਨ ਆ। ਪੰਜਾਬ ਦੇ ਵਿੱਚ ਜਿਹੜੇ ਸਿੱਖ ਲੋਕ ਆ, ਉਹ ਉਹਨੇ ਕਿਹਾ ਕਿ ਜਿਹੜੇ ਈਸਾਈ ਬਣੇ ਆ, ਉਹਨਾਂ ਨੂੰ ਵਾਪਸ ਲਿਆਉਣਾ। ਮੈਂ Chief Justice Punjab and Haryana High Court ਨੂੰ, ਚੀਫ ਸੈਕਟਰੀ ਪੰਜਾਬ ਚੰਡੀਗੜ੍ਹ, ਡੀਜੀਪੀ ਪੰਜਾਬ ਅਤੇ ਮੁੱਖ ਮੰਤਰੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਨਾ ਭੜਕਾਊ ਸਪੀਚ ਦਿੱਤੀ ਆ, ਭਾਸ਼ਣ ਦਿੱਤਾ ਹੈ, ਪੰਜਾਬ ਦੀ ਭਾਈਚਾਰਕ ਸਾਂਝ ਨੂੰ ਵਿਗਾੜਨ ਦੀ ਕੋਸ਼ਿਸ਼ ਕੀਤੀ ਆ, ਦੰਗੇ ਭੜਕਾਉਣ ਦੀ ਕੋਸ਼ਿਸ਼ ਕੀਤੀ ਆ, ਇਹਦੇ ਤੇ ਐਫ I R lodge ਕੀਤੀ ਜਾਏ। ਕਿਉਂਕਿ ਇਹਨੂੰ ਮੈਂ ਰਵਨੀਤ ਬਿੱਟੂ ਨੂੰ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਤੇ ਜਿਹੜੇ ਹਿੰਦੂ ਪਾਸਟਰ ਬਣੇ ਆ, ਇੱਕ ਬੜੀ ਲੰਮੀ ਲਿਸਟ ਆ, ਜਿਹਦੇ ਵਿੱਚ ਪੰਜਾਬ ਦੇ ਫੇਮਸ ਪਾਸਟਰ ਅੰਕੁਰ ਨਰੂਲਾ, ਸਾਡੇ ਇੱਥੇ ਪੰਕਜ ਪੰਕਜ ਰੰਧਾਵਾ ਵਾ, ਜੋਤੀ ਸ਼ਰਮਾ ਵਾ, ਅੰਮ੍ਰਿਤਸਰ ਤੋਂ ਜਿਹੜੇ ਪੰਦਰਾਂ ਵੀਹ ਜਿਹੜੇ ਹਿੰਦੂ ਪਾਸਟਰ ਆ, ਪਹਿਲਾਂ ਤੂੰ ਉਹਨਾਂ ਨੂੰ ਵਾਪਸ ਲਿਆ ਕੇ ਦਿਖਾ। ਸਾਡਾ ਭਾਰਤੀ ਸੰਵਿਧਾਨ ਜਿਹੜਾ ਵਾ, ਭਾਵੇਂ ਕੋਈ ਵੀ ਇੱਕ ਦਿਨ ਦੇ ਵਿੱਚ ਤਿੰਨ ਧਰਮ ਬਦਲੇ, ਉਹ ਇਜਾਜ਼ਤ ਦਿੰਦਾ ਹੈ। ਇਹ ਜਿਹੜੀਆਂ ਸੰਵਿਧਾਨ ਦੀਆਂ ਧੱਜੀਆਂ ਉਡਾਉਣ ਦੀ ਕੋਸ਼ਿਸ਼ ਕਰ ਰਿਹਾ ਅਤੇ ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਨੁਕਸਾਨ ਪਹੁੰਚਾਉਣ ਦਾ ਕੋਸ਼ਿਸ਼ ਕਰ ਰਿਹਾ। ਇੱਕ ਵਾਰੀ ਫਿਰ ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਅਤੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਸ਼ਰਾਰਤੀ ਵਿਅਕਤੀ ਦੀ ਐਫ I R lodge ਕੀਤੀ ਜਾਏ ਤਾਂ ਕਿ ਪੰਜਾਬ ਦੇ ਵਿੱਚ ਦੰਗੇ ਨਾ ਭੜਕਣ। ਸਭ ਨੂੰ ਜੈ ਮਸੀਹ।
ਮੈਂ ਬਿਸ਼ਪ ਇਮੈਨੂਅਲ ਰਹਿਮਤ ਮਸੀਹ, ਮੈਂ ਸੀਨੀਅਰ ਬਿਸ਼ਪ ਹਾਂ ਨੈਸ਼ਨਲ ਚਰਚ ਆਫ ਇੰਡੀਆ ਦਾ। ਇਹ ਜਿਹੜਾ ਬਿਆਨ ਦਿੱਤਾ ਹੈ ਰਵਨੀਤ ਬਿੱਟੂ ਜੀ ਨੇ, ਪਹਿਲੀ ਗੱਲ ਤੇ ਇਹ ਕਿ ਇਹ ਆਪਣੇ ਖਾਨਦਾਨ ਦਾ ਆਪਣਾ ਹੀ ਨਹੀਂ ਬਣ ਸਕਿਆ। ਇਹਦੇ ਬਾਪ ਨੇ ਮੁੱਖ ਮੰਤਰੀ ਰਹੇ ਨੇ, ਬੜਾ ਨਾਮ ਸੀਗਾ, ਪਰ ਇਹ ਬੰਦਾ ਆਰਐਸਐਸ ਦੀ ਝੋਲੀ 'ਚ ਜਾ ਪਿਆ ਤੇ ਅੱਜ ਉਹ ਇਹਦੇ ਮੋਢਿਆਂ ਤੇ ਬੰਦੂਕ ਰੱਖ ਕੇ ਜਿਹੜਾ ਨਾ ਉਹ ਚਲਾਉਣ ਦੀ ਕੋਸ਼ਿਸ਼ ਕਰ ਰਹੀ ਆਰਐਸਐਸ। ਇਹ ਏਜੰਡਾ ਆਰਐਸਐਸ ਦਾ ਔਰ ਇਹ ਬਹੁਤ ਹੀ ਮਾੜਾ ਏਜੰਡਾ। ਇਹ ਭੜਕਾਊ ਜਿਹੜਾ ਬਿਆਨ ਦਿੱਤਾ ਉਹਨੇ, ਉਹ ਕ੍ਰਿਸਚੈਨਿਟੀ ਨੂੰ ਖਤਮ ਨਹੀਂ ਕਰ ਸਕਦਾ। ਰਵਨੀਤ ਬਿੱਟੂ ਜੀ, ਧਿਆਨ ਨਾਲ ਸੁਣ ਲਓ, ਦੋ ਹਜ਼ਾਰ ਸਾਲ ਪਹਿਲਾਂ ਜੀਸਸ ਕ੍ਰਾਈਸਟ ਦੁਨੀਆ 'ਚ ਆਏ ਤੇ ਉਹਨਾਂ ਨੇ ਇਤਿਹਾਸ ਨੂੰ ਦੋ ਹਿੱਸੇ ਕੀਤਾ ਹੈ। ਦੁਨੀਆ ਦਾ ਕੋਈ ਵੀ ਇਨਸਾਨ ਜਿਹੜਾ ਧਰਤੀ ਤੇ ਆਇਆ, ਉਹਨੇ ਇਤਿਹਾਸ ਨੂੰ ਦੋ ਫਾੜ ਨਹੀਂ ਕੀਤਾ। ਜੀਸਸ ਕ੍ਰਾਈਸਟ ਤੋਂ ਏਡੀ ਸਟਾਰਟ ਹੋਈ ਤੇ ਜੀਸਸ ਕ੍ਰਾਈਸਟ ਤੋਂ ਪਹਿਲਾਂ ਜਿਹੜੀ ਸਨ ਸੀ, ਉਹ B C ਚੱਲਦੀ ਸੀ, ਬਿਫੋਰ ਕ੍ਰਾਈਸਟ। ਹੋਰ ਕੋਈ ਨਹੀਂ ਆ। ਔਰ ਉਹਨੇ ਇਤਿਹਾਸ ਨੂੰ ਵੰਡਿਆ ਹੈ। ਔਰ ਅੱਜ ਉਹਦੇ ਸੰਤਾਨ ਜਿਹੜੀ ਹੈ, ਉਹਦਾ ਵੰਸ਼ ਇੰਨਾ ਫੈਲ ਗਿਆ ਦੁਨੀਆ ਦੇ ਵਿੱਚ। ਤੇਰੇ ਵਰਗੇ ਬੰਦੇ ਜਿਹੜੇ ਨੇ, ਉਹ ਇਸ ਈਸਾਈ ਸਮਾਜ ਨੂੰ ਖਤਮ ਨਹੀਂ ਕਰ ਸਕਦੇ। ਜੇ ਤੇਰੀ ਇਹ ਮਨ ਦੀ ਤੇਰੀ ਅਹ, ਸੋਚ ਹੈ, ਇਹ ਬੜੀ ਗਲਤ ਸੋਚ ਹੈ। ਅੱਜ ਦੁਨੀਆ 'ਚ ਈਸਾਈਆਂ ਨੂੰ ਖਤਮ ਕਰਦੇ ਕਰਦੇ ਲੋਕੀ ਖੁਦ ਖਤਮ ਹੋ ਗਏ ਨੇ। ਇਸ ਲਈ ਤੈਨੂੰ ਵਾਰਨਿੰਗ ਹੈ, ਤੂੰ ਕਰਕੇ ਵੇਖ ਲੈ ਇੱਕ ਵਾਰੀ ਤੇ ਤੈਨੂੰ ਪਤਾ ਲੱਗ ਜਾਏਗਾ ਕਿ ਈਸਾਈ ਖਤਮ ਹੁੰਦੇ ਨੇ ਕਿ ਹੋਰ ਵੱਧਦੇ ਨੇ।
ਆਮੀਨ।
Hallelujah, hallelujah.